ਪੰਜ ਮੈਂਬਰੀ ਕਮੇਟੀ ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਮਨੋਨੀਤ ਹੋਈ ਹੈ, ਉਹਦਾ ਇੱਕ ਪ੍ਰੋਗਰਾਮ ਸੀ ਔਰ ਮੈਨੂੰ ਖੁਸ਼ੀ ਹੈ ਕਿ ਇਸ ਹਿਮਾਚਲ ਪ੍ਰਦੇਸ਼ ਦੇ ਹਲਕੇ ਦੇ ਵਿੱਚੋਂ 5000 ਦੇ ਕਰੀਬ ਮੈਂਬਰਸ਼ਿਪ ਭਰਤੀ ਕਰਕੇ ਅੱਜ ਪੰਜ ਮੈਂਬਰੀ ਕਮੇਟੀ ਦੇ ਸਪੁਰਦ ਕੀਤੀ ਗਈ ਹੈ। ਔਰ ਇਸ ਸਮਾਗਮ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ, ਜੋ ਸਾਡੇ ਬਹੁਤ ਹੀ ਸਾਡੇ ਵਾਸਤੇ ਰਿਸਪੈਕਟਡ ਨੇ, ਬਾਬਾ ਸਰਬਜੋਤ ਸਿੰਘ ਜੀ ਬੇਦੀ, ਉਹ ਵੀ ਹਾਜ਼ਰ ਹੋਏ ਨੇ। ਮਨਪ੍ਰੀਤ ਸਿੰਘ ਜੀ ਆਲੀ ਮੇਰੇ ਨਾਲ ਖੜੇ ਨੇ, ਬਾਬਾ ਸਰਦਾਰ ਸਰਬਜੀਤ ਸਿੰਘ ਜੀ ਝੁੰਦਾ, ਉਹ ਵੀ ਆਏ ਨੇ। ਔਰ ਸਭ ਤੋਂ ਵੱਡੀ ਗੱਲ ਕਿ ਇੱਥੋਂ ਦੇ ਸਿੱਖਾਂ ਨੇ, ਜਿਵੇਂ ਗਿਆਨੀ ਮਹਿੰਦਰ ਸਿੰਘ ਜੀ ਨੇ, ਸਰਮੁਖ ਸਿੰਘ ਜੀ ਨੇ, ਇਹਨਾਂ ਨੇ ਬਹੁਤ ਵੱਡਾ ਯਤਨ ਕਰਕੇ, ਤਰੱਦਦ ਕਰਕੇ ਅੱਜ ਦਾ ਇਹ ਸਮਾਗਮ ਸਫਲ ਬਣਾਇਆ, ਬਹੁਤ ਸੋਹਣਾ ਇਕੱਠ ਕੀਤਾ ਹੈ। ਜੇ ਸਾਡੀ ਲੀਡਰਸ਼ਿਪ ਮਜ਼ਬੂਤ ਹੋਏਗੀ ਤੇ ਅਸੀਂ ਸਿੱਖ ਕਮਿਊਨਿਟੀ ਜਿਹੜੀ ਦੁਨੀਆ ਭਰ ਦੇ ਵਿੱਚ ਵਸਦੀ ਹੈ, ਉਹਨਾਂ ਦੀਆਂ ਸਮੱਸਿਆਵਾਂ ਦੇ ਧਿਆਨ ਕੇਂਦਰਿਤ ਕਰ ਸਕਾਂਗੇ ਔਰ ਉਹਨਾਂ ਨੂੰ ਹੱਲ ਕਰਨ ਦਾ ਯਤਨ ਵੀ ਕਰ ਸਕਾਂਗੇ। ਇਸ ਵਕਤ ਜ਼ਰੂਰਤ ਹੈ ਕਿ ਦੁਨੀਆ ਦੇ ਵਿੱਚ ਹੀ ਅਸੀਂ ਵਸਦੇ ਸਿੱਖ ਜਿਹੜੇ ਹੈ, ਧਾਰਮਿਕ ਤੌਰ ਦੇ ਨਾਲ ਨਾਲ ਸਮਾਜਿਕ ਤੌਰ ਤੇ ਵੀ, ਆਰਥਿਕ ਤੌਰ ਤੇ ਵੀ ਔਰ ਰਾਜਨੀਤਿਕ ਤੌਰ ਤੇ ਵੀ ਮਜ਼ਬੂਤ ਹੋਵੇ। ਸਾਡਾ ਯਤਨ ਇਹ ਹੈ ਕਿ ਅਸੀਂ ਸਿੱਖਾਂ ਨੂੰ ਕੇਵਲ ਰਾਜਸੀ ਤੌਰ ਤੇ ਮਜ਼ਬੂਤ ਨਹੀਂ ਕਰਨਾ, ਅਸੀਂ ਸਮਾਜਿਕ ਤੌਰ ਤੇ ਵੀ ਮਜ਼ਬੂਤ ਕਰਨ ਦੇ ਵਿੱਚ ਅਸੀਂ ਆਪਣਾ ਯੋਗਦਾਨ ਪਾਉਣਾ ਹੈ ਔਰ ਆਰਥਿਕ ਤੌਰ ਤੇ ਵੀ ਦੁਨੀਆ ਭਰ ਦੇ ਸਿੱਖਾਂ ਨੂੰ ਅਸੀਂ ਮਜ਼ਬੂਤ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਹੈ। ਔਰ ਅਕਾਲ ਪੁਰਖ ਤੇ ਭਰੋਸਾ ਹੈ ਕਿ ਅਕਾਲ ਪੁਰਖ ਸਾਨੂੰ ਬਲ ਦੇਵੇਗਾ ਜੀ। ਦੇਖੋ, ਜਿਹੜਾ ਸਾਡਾ ਕਲਚਰ ਹੈ, ਜਿਹੜਾ ਸਾਡਾ ਸੰਸਕ੍ਰਿਤੀ ਹੈ ਸਾਡੀ, ਜਿਹੜਾ ਸਾਡਾ ਸੱਭਿਆਚਾਰ ਹੈ, ਉਹ ਬੜੀ ਸ਼ਲੀਨਤਾ ਤੇ ਨੈਤਿਕਤਾ ਭਰਪੂਰ ਹੈ। ਨੰਗੇਜ਼ਪੁਣਾ ਸਾਡੇ ਕਲਚਰ ਦਾ ਹਿੱਸਾ ਨਹੀਂ ਹੈ। ਭਾਵੇਂ ਅਸੀਂ ਕਿਸੇ ਦੇ ਕਤਲ ਨਾਲ ਸਹਿਮਤ ਨਹੀਂ ਹਾਂ, ਪਰ ਨੰਗੇਜ਼ਪੁਣਾ ਜਿਹੜਾ ਹੈ ਉਹ ਸਾਡੇ ਕਲਚਰ ਦਾ ਹਿੱਸਾ ਨਹੀਂ ਹੈ, ਅਸ਼ਲੀਲਤਾ ਸਾਡੇ ਕਲਚਰ ਦਾ ਹਿੱਸਾ ਨਹੀਂ ਹੈ। ਇਹਨੂੰ ਨੈਤਿਕ ਤੌਰ ਤੇ ਹਮੇਸ਼ਾ ਹੀ ਸਾਡੇ ਧਰਮਾਂ ਨੇ ਔਰ ਸਾਡੇ ਕਾਨੂੰਨ ਨੇ ਜਿਹੜਾ ਇਹਨੂੰ ਗਲਤ ਮੰਨਿਆ। हमारी रणनीति यही है कि दुनिया भर के जो सिख हैं उनको हम एकत्रित करें, उनको हम मजबूत करें, उनको हम जो हमारा फलसफा है, हमारा फलसफा नहीं है, ये मनुष्य का फलसफा है। गुरु नानक साहब का जो फलसफा है वो पूरी मनुष्य जाति का फलसफा है। हम चाहते हैं कि गुरु नानक साहब का फलसफा पूरी दुनिया में जो फैले और यही एक फलसफा है जिसके ज़रिए शांति जो है स्थापित हो सकती है। ਪੰਜ ਮੈਂਬਰੀ ਕਮੇਟੀ ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਮਨੋਨੀਤ ਹੋਈ ਹੈ, ਉਹਦਾ ਇੱਕ ਪ੍ਰੋਗਰਾਮ ਸੀ ਔਰ ਮੈਨੂੰ ਖੁਸ਼ੀ ਹੈ ਕਿ ਇਸ ਹਿਮਾਚਲ ਪ੍ਰਦੇਸ਼ ਦੇ ਹਲਕੇ ਦੇ ਵਿੱਚੋਂ 5000 ਦੇ ਕਰੀਬ ਮੈਂਬਰਸ਼ਿਪ ਭਰਤੀ ਕਰਕੇ ਅੱਜ ਪੰਜ ਮੈਂਬਰੀ ਕਮੇਟੀ ਦੇ ਸਪੁਰਦ ਕੀਤੀ ਗਈ ਹੈ। ਔਰ ਇਸ ਸਮਾਗਮ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ, ਜੋ ਸਾਡੇ ਬਹੁਤ ਹੀ ਸਾਡੇ ਵਾਸਤੇ ਰਿਸਪੈਕਟਡ ਨੇ, ਬਾਬਾ ਸਰਬਜੋਤ ਸਿੰਘ ਜੀ ਬੇਦੀ, ਉਹ ਵੀ ਹਾਜ਼ਰ ਹੋਏ ਨੇ। ਮਨਪ੍ਰੀਤ ਸਿੰਘ ਜੀ ਆਲੀ ਮੇਰੇ ਨਾਲ ਖੜੇ ਨੇ, ਬਾਬਾ ਸਰਦਾਰ ਸਰਬਜੀਤ ਸਿੰਘ ਜੀ ਝੁੰਦਾ, ਉਹ ਵੀ ਆਏ ਨੇ। ਔਰ ਸਭ ਤੋਂ ਵੱਡੀ ਗੱਲ ਕਿ ਇੱਥੋਂ ਦੇ ਸਿੱਖਾਂ ਨੇ, ਜਿਵੇਂ ਗਿਆਨੀ ਮਹਿੰਦਰ ਸਿੰਘ ਜੀ ਨੇ, ਸਰਮੁਖ ਸਿੰਘ ਜੀ ਨੇ, ਇਹਨਾਂ ਨੇ ਬਹੁਤ ਵੱਡਾ ਯਤਨ ਕਰਕੇ, ਤਰੱਦਦ ਕਰਕੇ ਅੱਜ ਦਾ ਇਹ ਸਮਾਗਮ ਸਫਲ ਬਣਾਇਆ, ਬਹੁਤ ਸੋਹਣਾ ਇਕੱਠ ਕੀਤਾ ਹੈ।
ਜੇ ਸਾਡੀ ਲੀਡਰਸ਼ਿਪ ਮਜ਼ਬੂਤ ਹੋਏਗੀ ਤੇ ਅਸੀਂ ਸਿੱਖ ਕਮਿਊਨਿਟੀ ਜਿਹੜੀ ਦੁਨੀਆ ਭਰ ਦੇ ਵਿੱਚ ਵਸਦੀ ਹੈ, ਉਹਨਾਂ ਦੀਆਂ ਸਮੱਸਿਆਵਾਂ ਦੇ ਧਿਆਨ ਕੇਂਦਰਿਤ ਕਰ ਸਕਾਂਗੇ ਔਰ ਉਹਨਾਂ ਨੂੰ ਹੱਲ ਕਰਨ ਦਾ ਯਤਨ ਵੀ ਕਰ ਸਕਾਂਗੇ। ਇਸ ਵਾਰ ਇਸ ਵਕਤ ਜ਼ਰੂਰਤ ਹੈ ਕਿ ਦੁਨੀਆ ਦੇ ਵਿੱਚ ਹੀ ਅਸੀਂ ਵਸਦੇ ਸਿੱਖ ਜਿਹੜੇ ਹੈ, ਧਾਰਮਿਕ ਤੌਰ ਦੇ ਨਾਲ ਨਾਲ ਸਮਾਜਿਕ ਤੌਰ ਤੇ ਵੀ, ਆਰਥਿਕ ਤੌਰ ਤੇ ਵੀ ਔਰ ਰਾਜਨੀਤਿਕ ਤੌਰ ਤੇ ਵੀ ਮਜ਼ਬੂਤ ਹੋਵੇ। ਸਾਡਾ ਯਤਨ ਇਹ ਹੈ ਕਿ ਅਸੀਂ ਸਿੱਖਾਂ ਨੂੰ ਕੇਵਲ ਰਾਜਸੀ ਤੌਰ ਤੇ ਮਜ਼ਬੂਤ ਨਹੀਂ ਕਰਨਾ, ਅਸੀਂ ਸਮਾਜਿਕ ਤੌਰ ਤੇ ਵੀ ਮਜ਼ਬੂਤ ਕਰਨ ਦੇ ਵਿੱਚ ਅਸੀਂ ਆਪਣਾ ਯੋਗਦਾਨ ਪਾਉਣਾ ਹੈ ਔਰ ਆਰਥਿਕ ਤੌਰ ਤੇ ਵੀ ਦੁਨੀਆ ਭਰ ਦੇ ਸਿੱਖਾਂ ਨੂੰ ਅਸੀਂ ਮਜ਼ਬੂਤ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਹੈ। ਔਰ ਅਕਾਲ ਪੁਰਖ ਤੇ ਭਰੋਸਾ ਹੈ ਕਿ ਅਕਾਲ ਪੁਰਖ ਸਾਨੂੰ ਬਲ ਦੇਵੇਗਾ ਜੀ। ਦੇਖੋ, ਜਿਹੜਾ ਸਾਡਾ ਕਲਚਰ ਹੈ, ਜਿਹੜਾ ਸਾਡਾ ਸੰਸਕ੍ਰਿਤੀ ਹੈ ਸਾਡੀ, ਜਿਹੜਾ ਸਾਡਾ ਸੱਭਿਆਚਾਰ ਹੈ, ਉਹ ਬੜੀ ਸ਼ਲੀਨਤਾ ਤੇ ਨੈਤਿਕਤਾ ਭਰਪੂਰ ਹੈ। ਨੰਗੇਜ਼ਪੁਣਾ ਸਾਡੇ ਕਲਚਰ ਦਾ ਹਿੱਸਾ ਨਹੀਂ ਹੈ। ਭਾਵੇਂ ਅਸੀਂ ਕਿਸੇ ਦੇ ਕਤਲ ਨਾਲ ਸਹਿਮਤ ਨਹੀਂ ਹਾਂ, ਪਰ ਨੰਗੇਜ਼ਪੁਣਾ ਜਿਹੜਾ ਹੈ ਉਹ ਸਾਡੇ ਕਲਚਰ ਦਾ ਹਿੱਸਾ ਨਹੀਂ ਹੈ, ਅਸ਼ਲੀਲਤਾ ਸਾਡੇ ਕਲਚਰ ਦਾ ਹਿੱਸਾ ਨਹੀਂ ਹੈ। ਇਹਨੂੰ ਨੈਤਿਕ ਤੌਰ ਤੇ ਹਮੇਸ਼ਾ ਹੀ ਸਾਡੇ ਧਰਮਾਂ ਨੇ ਔਰ ਸਾਡੇ ਕਾਨੂੰਨ ਨੇ ਜਿਹੜਾ ਇਹਨੂੰ ਗਲਤ ਮੰਨਿਆ। हमारी रणनीति यही है कि दुनिया भर के जो सिख हैं उनको हम एकत्रित करें, उनको हम मजबूत करें, उनको हम जो हमारा फलसफा है, हमारा फलसफा नहीं है, ये मनुष्य का फलसफा है। गुरु नानक साहब का जो फलसफा है वो पूरी मनुष्य जाति का फलसफा है। हम चाहते हैं कि गुरु नानक साहब का फलसफा पूरी दुनिया में जो फैले और यही एक फलसफा है जिसके ज़रिए शांति जो है स्थापित हो।